ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਵੀਰੇ ਤਿੰਨ ਵਹਿੜਾਂ ਪਲੂਣ, ਇੱਕ ਦੂਜਾ ਸੂਆ ਦਿਖਾਵਾਂਗੇ, ਪਿੰਡ ਭਾਈਰੂਪਾ, ਨਾਮ ਬਾਈ ਦਾ ਸਾਗਰ ਹੈਗਾ, ਗੱਲਬਾਤ ਕਰਾਵਾਂ। ਹੋਰ ਵੀਰੇ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰੇ। ਹਾਂ ਵਧੀਆ ਵੀਰੇ।
ਨੰਬਰ, ਨਾਮ, ਐਡਰੈਸ ਬੋਲਿਓ ਜੀ।
ਨਾਮ ਵੀਰੇ ਸਾਗਰ ਆ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਨੇੜੇ ਤੇੜੇ ਦੇ ਪਿੰਡ?
ਨੇੜੇ ਤੇੜੇ ਆਪਾਂ ਨੂੰ ਰਾਮਪੁਰਾ ਸ਼ਹਿਰ ਲੱਗ ਜਾਂਦਾ ਭਗਤਾ ਬਈ।
ਠੀਕ ਹੈ ਵੀਰੇ, ਆਪਾਂ ਅੱਜ ਚਾਰ ਵਹਿੜਾਂ ਦਿਖਾਵਾਂਗੇ।
ਹਾਂ ਵੀਰੇ ਚਾਰ ਆ, ਇੱਕ ਦੂਜਾ ਸੂਆ, ਤਿੰਨ ਪਹਿਲਣਾ।
ਆਹ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ, ਕੀ ਡਿਟੇਲ ਆ ਵੀਰੇ ਦੀ?
ਇਹ ਵੀਰੇ ਖੀਰੀ ਮੰਨ ਲੈ ਭਾਵੇਂ ਦੁੱਗੀ ਮੰਨ ਲੈ ਬੱਚੇ, ਇਹ ਦੰਦ ਸਿੱਟੇ ਆ ਜੇ ਬੱਚੀ ਨੇ, ਕੱਢੇ ਨਹੀਂ।
ਹਾਂਜੀ ਹਾਂਜੀ ਦੰਦ, ਹਾਂਜੀ।
ਤੇ ਦਿਨ ਚੌਦਾਂ ਪੰਦਰਾਂ ਪਏ, ਪਹਿਲਾਂ ਹੀ ਸੂਈ ਵੀਹ ਬਾਈ ਕਿਲੋ ਦੁੱਧ ਦੇਣਾ ਬੱਚੀ ਨੇ ਵੀ।
ਤੇ ਠੀਕ ਹੈ, ਪਹਿਲੇ ਤੋਂ ਵੀਹ ਬਾਈ ਕਿਲੋ ਕੱਢ ਦੂ, ਯਾਨੀ ਵੀਹ ਤੋਂ ਪਲੱਸ ਵਾਲੀ ਹੈਗੀ ਆ।
ਪੂਰੀ ਬਰੀਡ ਵਾਲੀ ਆ ਵੀਰੇ ਖਾਣ ਵੀਹ ਤੋਂ ਪਲੱਸ ਆ ਦੇ ਆਏ ਤਾਂ ਪੱਚੀ ਨੂੰ ਵੀ ਮੂੰਹ ਵੀਹ ਤੋਂ ਵੱਧ ਆ।
ਠੀਕ ਆ, ਤੇ ਆ ਕਰਾਈ। ਆ ਦੇਖੋ ਬਾਈ, ਢਿੱਲਾਂ ਢੁੱਲਾਂ ਪੂਰੀਆਂ ਪੰਗਾ, ਮੈਂ ਵੀ ਖਿੱਚ ਕੇ ਦਿਖਾ ਦਿੰਦਾ, ਪੂਰੀ ਚੰਗੀ, ਪੂਰੀ ਪੂਰੀ ਇੱਕ ਨੰਬਰ ਵੀਰੇ।
ਲੈ ਪੋਲੀ ਪਾਲੀ ਚਾਰੇ ਪਾਸੋਂ, ਠੰਡੀ ਸੀਲ ਆ, ਲਾਈ ਬਹਿ ਜਾ, ਥਣ ਗੁਲਾਬੀ ਆ, ਬਾਕੀ ਬਰੀਡ ਆ, ਕੱਦ ਫੁੱਲ ਆ, ਜਾਨ ਵਾਲੀ।
ਤੇ ਬਹੁਤ ਜ਼ਿਆਦਾ ਬਰੀਡ ਆ, ਉਹ ਤਾਂ ਦੱਸਣ ਦੀ ਲੋੜ ਨਹੀਂ, ਕੱਦ ਕਾਠ ਵਾਲੀ ਵੀਰੇ ਆ ਬੂਥਾ ਤੇ ਖੀਰੀ ਆ।
ਲੈ ਦੰਦ ਵੀ ਦੇਖ ਲਿਆ, ਅਗਲਾ ਕਹਿੰਦਾ ਇਹ ਸੱਟੇ ਹੀ ਆ, ਕੱਢੇ ਨਹੀਂ। ਲੈ ਇੱਕ ਮਨ ਖੀਰੀ ਮੰਨੇ ਦੁੱਗੀ ਮੰਨੇ ਅਗਲਾ ਮੰਨ ਲੇਗਾ।
ਹਾਂ, ਖੀਰੀ ਕੋਈ ਮੰਨਦੇ ਆ। ਠੀਕ ਆ, ਤੇ ਕੱਢੀ ਇਹਨੂੰ ਬਾਹਰ ਨੂੰ ਸਾਗਰ।
ਹਾਂ ਇਹ ਲੂਣੀ ਆਈ ਆ,
ਪੂਰੀ ਟੌਪ ਦੀ ਹੈ ਵੀਰੇ, ਕੋਈ ਲਿੱਸੀ ਲਾਮੀ ਨਹੀਂ ਹੈਗੀ, ਪੂਰੀ ਪੂਰੀ।
ਫੁੱਲ ਕੱਦ ਤੇ ਜਾਨ
ਪਹਿਲੇ ਸੂਏ ਦੂਜੇ ਸੂਏ ਨੂੰ ਇਹਨੇ ਵੱਡੀ ਗਾਂ ਬਣ ਜਾਣਾਗਾ। ਇੱਧਰ ਹੀ ਤੋਰ ਲਾ ਬਸ ਅੰਦਰ ਹੀ।
ਪੂਰੀ ਫੁੱਲ ਆਈ ਤੋਰਾ ਵੀਰੇ, ਕੋਈ ਆਈ ਨਹੀਂ।
ਪੂਰੀ ਸਿਰਾ, ਗੱਲਬਾਤ ਚੰਗੀ ਆ। ਤੇ ਮੁੱਲ ਫੋਨ ਤੇ ਕਰੇਗਾ, ਹੋਊਗਾ ਜਮਾਂ ਜਾਇਜ਼।
ਮੁੱਲ ਫੋਨ ਤੇ ਵੀਰੇ ਜਾਇਜ਼ ਵੀਰੇ ਜਾਇਜ਼।
ਚੌੜੀਆਂ ਕਰ ਕਰ ਤੁਰਦੀ ਆ ਵੀਰੇ ਲੱਤਾਂ, ਪੂਰੀ ਸਿਰਾ।
ਲੇਵਾ ਹੀ ਬਾਹਲਾ ਖਾਣਾ ਬੱਚੀ ਨੇ ਯਾਰ, ਜਦੋਂ ਮਰਜੀ
ਦੇਖੋ ਜੀ, ਚਲੋ ਕਰੋ ਕੰਮ, ਆਹ ਕਰੋ ਚੈੱਕ।
ਪੂਰੀ ਬਰੀਡ ਵਾਲੀ
ਇਹੋ ਜਿਹੀਆਂ ਬੱਚੀਆਂ ਫਾਰਮ 'ਚ ਹੁਣ ਰੇਟ ਹੋਰ ਹੀ ਹੁੰਦੇ ਆ, ਤੇ ਰੇਟ ਵੀਰੇ ਹਿਸਾਬ ਨਾਲ ਹੀ ਦੇ ਨਹੀਂ ਜਿਹੜੇ ਨੇ ਫੋਨ।
ਜਮਾ ਜਾਇਜ਼ ਹੋਊ ਬਈ ਯਾਰ।
ਠੀਕ ਆ, ਚੌੜੀਆਂ ਕਰ ਕਰ ਤੁਰਦੀ ਆ ਲੱਤਾਂ।
ਵੀਹ ਪਲੱਸ ਦੀ ਫੁੱਲ ਗਾਰੰਟੀ ਹੈ ਬਾਈ, ਦੇਣਾ ਤੇਈ ਚੌਵੀ ਵੀ ਦੇ ਸਕਦੇ ਬਾਈ, ਬਾਈ ਕਿਲੋ ਦੁੱਧ ਉਹ ਵੀ ਵੱਡੇ।
ਠੀਕ ਆ ਵੀਰੇ, ਇਹ ਆ ਗਈ ਵੀਰੇ ਪਹਿਲੇ ਨੰਬਰ ਵਾਲੀ ਖੀਰੀ, ਬੱਚੇ ਹਜੇ ਦੁੱਗ ਦੇ ਦੰਦ ਕੱਢੇ ਹੀ ਹੈਗੇ।
ਲੈ ਠੰਡੀ ਸੀ ਤੇ ਲੇਵੇ ਦੀ ਚੜਾਈ ਦੇ ਇਹ ਸਾਡੀ ਕਰਨ ਲਵਾਈ ਬਾਈ, ਬਰੀਕ ਤੇਰਾਂ ਦਿਨ ਪਏ ਆ ਜੇ ਇਹਦੇ।
ਲੈ ਆਹ ਕਰੋ ਜੀ ਚੈੱਕ, ਤੇ ਚੌੜੀ ਦੇ ਕਿੰਨਾ ਲੇਵਾ। ਤੇ ਇਧਰਲੇ ਪਾਸੇ ਵੀ ਥਣ ਕਰ ਲਓ ਚੈੱਕ, ਪੂਰਾ ਗੁਲਾਬੀ, ਪੂਰਾ ਜਾਤ ਵਾਲਾ ਥਣ ਲੱਗਿਆ ਵਾ।
ਥਣ ਤਾਂ ਬਾਹਲਾ ਨਹੀਂ ਚੰਗਾ ਵੀਰੇ। ਹਾਂ ਲੈ ਠੰਡੀ ਹੀ ਲੈਣੀ ਐ ਬਈ।
ਠੀਕ ਆ ਵੀਰੇ, ਓਕੇ ਵੀਰੇ, ਦੋ ਨੰਬਰ ਤੇ ਆ ਜਾ ਕਰੋ।
ਇਹਨੇ ਪਹਿਲਾਂ ਨੇ ਬਈ ਬਾਈ ਕਿਲੋ ਕੰਡਿਆ ਦੁੱਧ ਦਿੱਤਾ ਬਾਈ ਕਿਲੋ ਦੂਜਾ ਸੌ ਪੂਰੇ ਵੀਰੇ, ਇੱਕ ਹਫ਼ਤਾ ਪਿਆ ਤਾਂ ਦੂਜਾ ਮੂਹਰੋਂ ਦਿਖਾ ਦੇ ਸਾਨੂੰ ਤਾਂ ਨਹੀਂ ਆਇਆ।
ਠੀਕ ਆ, ਥਣ ਤੁਹਾਨੂੰ ਬਹੁਤ ਗੈਪ ਤੇ ਲੱਗੇ ਪਿਆ ਨਾ। ਠੀਕ ਹੈ ਵੀਰੇ, ਦੂਜਾ ਸੂਆ। ਠੀਕ ਆ, ਲਓ ਜੀ, ਇੱਕ ਨੰਬਰ ਥਣ ਹੈਗੇ, ਚਾਰੇ ਥਣ ਨਿਖੜਵੇਂ ਪੂਰੇ ਗੁੱਲੇ ਵਾਲੇ ਪੂਰੇ।
ਕੱਦ ਤੇ ਵਜਨ ਦਾ ਕੋਈ ਅੰਤ ਨਹੀਂ ਬਾਈ, ਪਿਓਰ ਦੂਜਾ ਸੂਆ ਬਾਈ।
ਹਾਂਜੀ ਵੀਰੇ, ਇਹ ਦੂਜਾ ਸੂਆ ਆ ਗਈ, ਕੱਢੀ ਇਹਨੂੰ ਵੀ ਬਾਹਰ ਨੂੰ,
ਕੱਦ ਤੇ ਵਜਨ ਦਾ ਇੰਨਾ ਵੈੜ ਗੱਲ ਨਹੀਂ, ਪੱਚੀ ਕਿਲੋ ਬਈ ਮੱਝਾਂ ਦਾ ਦੁੱਧ ਦੇਣਾ ਠੰਡਾ ਫੈਟ ਗਾਰੰਟੀ ਹੈ ਬਈ ਪੱਚੀ, ਉਸ ਤੋਂ ਉੱਪਰ ਨਹੀਂ ਘੱਟਦੀ, ਵੱਧ ਦੇਊ।
ਕੱਢ ਦੂ ਬੱਚੇ ਆ। ਚੱਲ ਬਾਈ ਰੱਖ ਲਾ,
ਬਾਈ ਕਿਲੋ ਨੇ ਦਿੱਤਾ ਬਈ, ਐਡੀ ਬੈੜ ਪੱਚੀ।
ਠੀਕ ਹੈ, ਦੇਊਗੀ ਪੱਚੀ, ਚੱਲ ਆਪਾਂ ਘੱਟ ਹੀ ਦੱਸ।
ਹਾਂ ਜਾਨ ਪ੍ਰਾਣ ਫੁੱਲ ਆ, ਵੱਡੀ ਆ ਪੂਰੀ।
ਆਹ ਕਰ ਲਓ ਚੈੱਕ ਫੇਸ ਕੁਆਲਿਟੀ। ਨੰਬਰ ਤਾਂ ਨੰਬਰ ਬੋਲਦਾ ਹੀ ਸਾਗਰ ਤੂੰ?
ਨਹੀਂ ਨੰਬਰ ਦੱਸ ਦਿਆਂ ਕੋਈ ਨਾ ਵੀਰੇ।
ਕੋਈ ਨੀ, ਠੀਕ। ਤੇ ਆਹ ਕਰ ਲਓ ਚੈੱਕ,
ਪੂਰੀ ਵੱਡੀ ਵੈੜ ਆ ਵੀਰੇ।
ਇਹਦਾ ਵੀ ਮੁੱਲ ਫੋਨ ਤੇ
ਫੋਨ ਤੇ ਕਰਾਂਗੇ ਵੀਰੇ ਸਾਰਿਆਂ ਦਾ ਜਮਾ ਜਾਇਜ਼
ਠੀਕ ਹੋਊ ਜਮਾਂ ਜਾਇਜ਼।
ਜੇ ਕੋਈ ਕੱਟ ਜੇ ਕੋਈ ਇਕੱਠੀਆਂ ਲਊ ਉਸ ਹਿਸਾਬ ਨਾਲ ਹਨਾ।
ਲੜਾਈ ਲੜੂਈ ਲੇਵੇ ਦੀ ਬਥੇਰੀ ਆ ਬਈ। ਹਾਂ ਲੈ,
ਆਹ ਕਰ ਲਓ ਜੀ ਚੈੱਕ, ਬਹੁਤ ਜ਼ਿਆਦਾ ਚੰਗੀ ਵੱਛੀ ਹੈ ਵੀ, ਥਣ ਥੁਣ ਬਹੁਤ ਜ਼ਿਆਦਾ ਚੰਗਾ।
ਲੈ ਵਾਲਵਾ ਬਹੁਤ
ਤੇ ਛੋਟੇ ਕੱਦ ਵਾਲੀ ਨਾ ਗਿਣਿਓ ਕਿਸੇ ਨੂੰ ਵੀ, ਪੂਰੇ ਵੱਡੇ ਕੱਦ ਕਾਠ ਦੀਆਂ ਆਈਆਂ।
ਬਈ। ਆ ਪਹਿਲਾਂ ਬੱਚੇ ਵੀਰੇ ਆਇਆ ਸਾ ਤੇ ਜਰਸੀ ਦਾ ਕਰਾਸ ਆ।
ਠੀਕ ਆ ਬਾਈ,
ਇਹ ਲਊ ਇੱਕ ਹਫ਼ਤਾ ਦੁੱਧ ਦਊ ਸੋਲਾਂ ਕਿਲੋ।
ਠੀਕ ਆ ਵੀਰੇ।
ਥਣ ਗੁਲਾਬੀ ਪੂਰਾ ਚੰਗਾ, ਜਾਨ ਫੁੱਲ ਆ।
ਹੂੰ, ਪਹਿਲਣੀ ਆ ਗਈ ਨਾ ਇਹ?
ਪਹਿਲਣ ਵੀਰੇ ਪਹਿਲਣ, ਥਣ ਲੇਵਾ ਦੇ ਸੋਲਾਂ ਕਿਲੋ ਬਈ ਦੁੱਧ ਦਊ ਬਾਅਦ ਆਪਾਂ ਸੋਲਾਂ ਤੇ ਨਹੀਂ ਦੇਵਾਂਗੇ।
ਠੀਕ। ਕਿੰਨਾ ਦੁੱਧ ਕੱਢ ਦੂ ਸਾਗਰ? ਸੋਲਾਂ। ਮੁੱਲ ਫੋਨ ਤੇ।
ਮੁੱਲ ਜਮਾ ਫੋਨ ਤੇ ਕਰਾਂਗੇ ਵੀਰੇ ਜਾਇਜ਼।
ਠੀਕ ਆ, ਤੋਰ। ਆਹ ਦੇਖੋ ਜੀ, ਪੂਰੀ ਵਧੀਆ। ਰੋਕ ਲਈ ਇੱਥੇ। ਆਹ ਦੇਖੋ ਜੀ, ਚੱਲ ਤੋਰ। ਪੂਰੀ ਟੌਪ ਦੀ ਵੱਛੀ ਆ ਵੀਰੇ। ਮੀਡੀਅਮ ਵੀ ਨਹੀਂ ਸਾਈਜ਼ ਐਡਾ ਤੇ ਬਾਹਲਾ ਵੱਡਾ ਵੀ ਨਹੀਂ, ਚਿੱਟਾ ਦੁੱਧ ਦੇਊਗੀ।
ਪੂਰੇ ਵਧੀਆ ਕੱਦ ਵਾਲੀ ਬਾਈ, ਵਜਨ ਵਾਲੀ।
ਮੁੱਲ ਇਹਦਾ ਵੀ ਫੋਨ ਤੇ। ਇਹ ਆ ਗਈ ਤਿੰਨ ਨੰਬਰ ਵਾਲੀ। ਇਹ ਜਾਤ ਕੀ ਆ ਗਈ ਸਾਗਰ?
ਐ ਤੇ ਜਰਸੀ ਦਾ ਕਰਾਸ ਆ ਵੀਰੇ।
ਜਰਸੀ ਦਾ, ਬਹੁਤ ਜਾਨ ਪ੍ਰਾਣ ਵਾਲੀ ਆ ਹਨਾ।
ਪੂਰੀ ਬਈ ਜਾਨ ਪ੍ਰਾਣ ਲਈ ਮੱਝਾਂ।
ਆ ਜਾ ਵੀਰੇ, ਹੁਣ ਆਹ ਬਲੈਕ ਕਲਰ ਵਾਲੀ।
ਇਹ ਸ਼ਾਹੀਵਾਲ ਤੇ ਜਰਸੀ ਦਾ ਕਰਾਸ, ਪੂਰੀ ਖਾਤ ਵਾਲੀ ਬੈੜ ਨਹੀਂ ਆਇਆ ਜਾਂਦੀ।
ਠੰਡੀ ਠੰਡੀ ਬਹੁਤ ਆ।
ਥਣ ਲੇਵਾ ਦੇ, ਥਣ ਦਿਖਾ ਦੇ ਇਧਰੋਂ ਜਿਵੇਂ ਮਰਜ਼ੀ।
ਠੀਕ ਹੈ ਵੀਰੇ, ਪੂਰੀ ਸਿਰ। ਠੀਕ ਆ, ਬਹੁਤ ਚੰਗਾ ਥਣ ਕੱਢੂਗੀ ਅਜੇ, ਸੁੱਕਾ ਥਣ ਪਿਆ ਗਾ।
ਠੰਡੀ ਬਥੇਰੀ ਇਹਦਾ।
ਬਸ ਠੀਕ, ਕੱਢ ਇਹਨੂੰ ਵੀ ਬਾਹਰ ਨੂੰ।
ਚਾਰ ਦੰਦ ਆ ਵੀਰੇ ਪਿਓਰ। ਮੈਂ ਅਗਲਾ ਕਹਿੰਦਾ ਦੰਦ ਵੀ ਦਿਖਾ ਦੇ, ਪਿਓਰ ਚਾਰ,
ਪੂਰੀ ਸਿਰੇ ਦੀ ਆ ਵੀਰੇ। ਹਾਂ ਵੀਰੇ, ਚਾਰ ਦੰਦ, ਕੰਨਿਆਂ ਖੜੀਆਂ ਨੇ।
ਪੂਰੇ ਚਾਰ ਦੰਦ ਆ ਵੀ ਨਹੀਂ।
ਠੀਕ ਆ ਵੀਰੇ। ਆ ਕਰਿਓ ਜੀ ਚੈੱਕ, ਬਲੈਕ ਕਲਰ ਦੀ ਪੂਰੀ ਚੰਗੀ।
ਦੁੱਧ ਵੀ ਸਤਾਰਾਂ ਕਿਲੋ,
ਮੁੱਲ ਇਹਦਾ ਵੀ ਬਾਈ ਫੋਨ ਤੇ ਕਰੂਗਾ। ਆ ਦੇਖੋ ਜੀ।
ਸਤਾਰਾਂ ਅਠਾਰਾਂ ਕਿਲੋ ਦੁੱਧ ਨਾ ਕੱਦ ਤੇ ਜਾਨ ਫੁੱਲ ਆ, ਫੁੱਲ ਕੱਦ ਵਾਲੀ ਆ।
ਠੀਕ ਆ, ਮੋੜ ਲਿਆ ਵੀਰੇ। ਹਾਂ, ਦੁੱਧ ਵੀ ਚਿੱਟਾ ਦੇਊਗੀ ਮੱਝਾਂ ਵਰਗਾ।
ਥਣ ਲੈ ਜਮਾਂ ਮੱਝਾਂ ਵਰਗਾ ਵੀਰੇ।
ਆ ਕਰਿਓ ਜੀ ਚੈੱਕ ਬੂਥੀ ਬਾਥੀ ਤੇ ਜਾਨ ਪ੍ਰਾਣ ਵਾਲੀਆਂ, ਕੋਈ ਐਤਕੀ ਬਾਈ ਦੀਆਂ ਲਿੱਸੀਆਂ ਲਾਮੀਆਂ ਬਹਿੜਾ ਨਹੀਂ।
ਹਾਂ ਬਈ ਰਿਸ਼ਤਾ ਕੋਈ ਕਹੀ ਨਹੀਂ ਸਕਦਾ ਵੀਰੇ।
ਠੀਕ ਆ, ਨਹੀਂ ਠੀਕ ਆ ਵੀਰੇ। ਬਾਕੀ ਤੁਸੀਂ ਕਿਸੇ ਨੂੰ ਵੀ ਛੋਟੀ ਨਹੀਂ ਕਹਿ ਸਕਦੇ। ਚਾਰੇ ਵੈੜ।
ਬਾਕੀ ਜਿਹੜੇ ਜਿਹੜੇ ਦੰਦ ਕਹਿੰਦੇ ਪੱਟ ਲੈ ਬੰਦਾ ਨੂੰ ਉਵੇਂ ਹੀ ਹੋਊ।
ਠੀਕ ਆ, ਠੀਕ ਆ। ਚਾਰੇ ਵੈੜਾਂ ਚਾਰੇ ਤੁਹਾਨੂੰ ਦਿਖਾਤੀਆਂ। ਕਰ ਲਿਓ ਬਾਈ ਨਾਲ ਸੰਪਰਕ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤੇ ਨੰਬਰ ਬੋਲੀ ਬਾਈ।
ਨੱਬੇ ਤੋਂ ਉਨਤਾਲੀ ਵੀਰੇ ਛਿਹੱਤਰ ਹਜ਼ਾਰ ਬਵੰਜਾ, ਇਹਦੀ WhatsApp ਚੱਲਦਾ ਆਪਣਾ, ਇੱਕ ਹੀ ਨੰਬਰ ਆ।
ਠੀਕ ਆ ਵੀਰੇ, ਆਪਾਂ ਸਕਰੀਨ ਤੇ ਵੀ ਲਾ ਦਾਂਗੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।